ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਅੱਜ ਫੇਰ ਆਪਾਂ ਕਰ ਰਹੇ ਹਾਂ ਜੀ ਦੁੱਧ ਗਰਮ, ਤੇ ਜਦੋਂ ਤੱਕ ਆਪਾਂ ਦੁੱਧ ਗਰਮ ਕਰਨਾ ਹੈ ਉਦੋਂ ਤੱਕ ਨਾਲ ਨਾਲ ਤੁਹਾਡੇ ਨਾਲ ਗੱਲ ਕਰਦੇ ਆਪਾਂ। ਮੈਂ ਕਈ ਵਾਰ ਸੋਚਦਾ ਹੁੰਦਾ ਵੀ ਯਾਰ ਸਾਨੂੰ ਰਾਤ ਨੂੰ ਰੋਟੀ ਨਹੀਂ ਮਿਲਦੀ ਹੈ ਨਾ, ਵੀ ਅੱਜ ਵੀ ਨਹੀਂ ਮਿਲੀ ਹੈਗੀ। ਇੱਕ ਦਿਨ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀਗੀ, ਉਦਣ ਆਪਾਂ ਦੁੱਧ ਤੇ ਦੁੱਧ ਨਾਲ ਗੱਚਕ ਖਾ ਕੇ ਰਾਤ ਕੱਟੀ ਸੀਗੀ। ਤੇ ਅੱਜ ਚਲੋ ਆਪਾਂ ਨੂੰ ਰੋਟੀ ਨਹੀਂ ਮਿਲੀ ਤਾਂ ਨਮਕੀਨ ਮਿਲ ਗਿਆ। ਠੀਕ ਹੈ ਜੀ, ਆ ਦੁੱਧ ਗਰਮ ਕਰ ਲਿਆ, ਨਾਲ ਆ ਨਮਕੀਨ ਪਕੌੜੀਆਂ ਹੈਗੀਆਂ ਨੇ। ਠੀਕ ਹੈ ਜੀ, ਇਹ ਖਾ ਕੇ ਆਪਾਂ ਟਾਈਮ ਕੱਟ ਲਾਂਗੇ। ਮੈਂ ਇੱਕ ਗੱਲ ਸੋਚਦਾ ਹੁੰਦਾ, ਠੀਕ ਹੈ ਜੀ, ਪਰਮਾਤਮਾ ਦਾ ਬੰਦੇ ਨੂੰ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਨਾ, ਵੀ ਪਰਮਾਤਮਾ ਤੇਰਾ ਸ਼ੁਕਰ ਹੈ ਮੇਰੇ ਮਾਲਕਾ, ਵੀ ਤੂੰ ਦੁੱਧ ਦੀ ਘੁੱਟ ਤਾਂ ਦੇ ਰਿਹਾ ਯਾਰ। ਠੀਕ ਹੈ, ਤੂੰ ਦੁੱਧ ਤਾਂ ਪਿਆ ਰਿਹਾ, ਭੁੱਖਾ ਤਾਂ ਨਹੀਂ ਸਵਾ ਰਿਹਾ ਯਾਰ। ਵੀ ਉਹ ਵੀ ਸਾਡੇ ਭੈਣ ਭਰਾ ਨੇ ਜਿਹੜੇ ਜੰਗਲਾਂ ਦੇ ਵਿੱਚ ਡੌਂਕੀ ਲਾ ਕੇ ਜਾਂਦੇ ਨੇ, ਜਿਹੜੀ ਪਾਣੀ ਦੀ ਘੁੱਟ ਨੂੰ ਵੀ ਤਰਸਦੇ ਨੇ ਯਾਰ। ਵੀ ਜਿੱਥੇ ਤੁਹਾਨੂੰ ਪਰਮਾਤਮਾ ਰੱਖਦਾ ਯਾਰ, ਤੁਸੀਂ ਉੱਥੇ ਖੁਸ਼ ਰਹਿਣਾ ਸਿੱਖੋ। ਠੀਕ ਹੈ, ਤੁਹਾਡੀ ਜ਼ਰੂਰ ਰੱਬ ਸੁਣੇਗਾ। ਸ਼ੁਕਰ ਕਰਿਆ ਕਰੋ ਵੀ ਪਰਮਾਤਮਾ ਜੇ ਤੂੰ ਰੁੱਖੀ ਮਿੱਸੀ ਦਿੰਦਾ, ਠੀਕ ਹੈ, ਜੇ ਤੂੰ ਦੁੱਧ ਦੀ ਘੁੱਟ ਦੇਤੀ, ਤੇਰਾ ਉਹਦੇ ਵਿੱਚ ਵੀ ਸ਼ੁਕਰ ਹੈ ਮੇਰੇ ਮਾਲਕਾ। ਜੇ ਤੂੰ ਪਨੀਰ ਨਾ ਦੇਤੀ ਤਾਂ ਵੀ ਤੇਰਾ ਸ਼ੁਕਰ ਹੈ, ਜੇ ਨਹੀਂ ਖਾਧੀ ਤਾਂ ਵੀ ਤੇਰਾ ਸ਼ੁਕਰ ਹੈ ਸਤਿਗੁਰੂ। ਕਦੇ ਵੀ ਜ਼ਿੰਦਗੀ ਦੇ ਵਿੱਚ ਨਿਰਾਸ਼ ਨਾ ਹੋ ਯਾਰ, ਕਦੇ ਵੀ ਜ਼ਿੰਦਗੀ ਦੇ ਵਿੱਚ ਰੱਬ ਨੂੰ ਉਲਾਂਭਾ ਨਾ ਦਿਓ। ਉਹਨਾਂ ਵੱਲ ਦੇਖੋ ਜਿਹੜੇ ਵਿਚਾਰੇ ਪਾਣੀ ਦੀ ਘੁੱਟ ਨੂੰ ਵੀ ਤਰਸਦੇ ਨੇ ਯਾਰ। ਆਪਾਂ ਨੂੰ ਤਾਂ ਫੇਰ ਰੱਬ ਦੁੱਧ ਦੇ ਰਿਹਾ, ਅੰਮ੍ਰਿਤ ਹੈ ਦੁੱਧ। ਕਈ ਬੰਦੇ ਰੱਬ ਨੂੰ ਸ਼ਿਕਵਾ ਕਰਦੇ ਨੇ, ਯਾਰ ਰੱਬ ਦੇ ਨਾਲ ਕੋਈ ਸ਼ਿਕਵਾ ਨਾ ਕਰੋ। ਰੱਬ ਨੇ ਤੁਹਾਨੂੰ ਸਾਹ ਦਿੱਤੇ ਨੇ, ਤੁਹਾਨੂੰ ਐਡਾ ਵਧੀਆ ਸਰੀਰ ਦਿੱਤਾ, ਤੁਹਾਨੂੰ ਰੱਬ ਨੇ ਸਭ ਕੁਝ ਦਿੱਤਾ ਹੋਇਆ। ਇੱਕ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਵੀ ਜੋ ਤੁਸੀਂ ਘਰਾਂ ਦੇ ਵਿੱਚ ਬਹਿ ਕੇ ਖਾਂਦੇ ਹੋ, ਇਹ ਸਭ ਕੁਝ ਟਰੱਕਾਂ ਦੇ ਲੈ ਕੇ ਆਉਂਦੇ ਨੇ ਯਾਰ। ਜੇ ਤੁਹਾਡੇ ਘਰ ਦੇ ਕੋਲੇ ਕੋਈ ਟਰੱਕ ਖੜ੍ਹਿਆ ਹੋਵੇ, ਤੁਸੀਂ ਸੈਰ ਕਰਨ ਜਾਂਦੇ ਹੋ ਜਾਂ ਤੁਸੀਂ ਕਿਸੇ ਵੀ ਕੰਮ ਸ਼ਹਿਰ ਬਾਜ਼ਾਰ ਜਾਂਦੇ ਹੋ, ਤਾਂ ਉਸ ਟਰੱਕ ਡਰਾਈਵਰ ਨੂੰ ਇੱਕ ਵਾਰੀ ਇਹ ਜ਼ਰੂਰ ਪੁੱਛ ਲਿਆ ਕਰੋ ਵੀ ਵੀਰੇ ਤੈਨੂੰ ਕੋਈ ਰੋਟੀ ਪਾਣੀ ਦੀ ਲੋੜ ਹੈ? ਜੇ ਤੁਸੀਂ ਘਰੋਂ ਨਹੀਂ ਰੋਟੀ ਲਿਆ ਕੇ ਖਵਾ ਸਕਦੇ, ਤੁਹਾਡੇ ਕੋਲ ਸਕੂਟਰ ਮੋਟਰਸਾਈਕਲ, ਤੁਹਾਨੂੰ ਰੱਬ ਨੇ 100 ਸਾਧਨ ਦਿੱਤੇ ਨੇ, ਉਹਨੂੰ ਬਿਠਾ ਕੇ ਲੈ ਜਾਓ ਵੀ ਚੱਲ ਵੀਰੇ ਮੈਂ ਤੈਨੂੰ ਰੋਟੀ ਖਵਾ ਲਿਆਉਂਦਾ। ਕਈ ਵਾਰੀ ਕੀ ਹੁੰਦਾ ਵੀ ਟਰੱਕ ਵਾਲਾ ਫਸਿਆ ਇਹੋ ਜਿਹੀ ਜਗ੍ਹਾ ਹੁੰਦਾ ਵੀ ਉੱਥੇ ਖਾਣ ਪੀਣ ਨੂੰ ਨੇੜੇ ਤੇੜੇ ਕੁਛ ਨਹੀਂ ਹੁੰਦਾ ਅਤੇ ਜਾਣ ਵਾਸਤੇ ਉਹਦੇ ਕੋਲ ਕੋਈ ਸਾਧਨ ਵੀ ਨਹੀਂ ਹੁੰਦਾ। ਠੀਕ ਹੈ ਜੀ, ਪਰਮਾਤਮਾ ਦਾ ਹਮੇਸ਼ਾ ਸ਼ੁਕਰਾਨਾ ਕਰਨਾ, ਪਰਮਾਤਮਾ ਦਾ ਹਮੇਸ਼ਾ ਭਾਣੇ ਵਿੱਚ ਰਹਿਣਾ ਹੀ ਸਿੱਖੀ ਹੈ। ਸਾਨੂੰ ਬਾਬੇ ਨਾਨਕ ਨੇ ਇਹੀ ਸਬਰ, ਸੰਤੋਖ ਤੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਇਹੀ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿਖਾਇਆ ਹੈ, ਜੋ ਅਸੀਂ ਉਹਨਾਂ ਦੇ ਬੱਚੇ ਹਾਂ। ਵੱਧ ਘੱਟ ਬੋਲਿਆ ਗਿਆ ਤਾਂ ਮਾਫ ਕਰਿਓ ਜੀ, ਤੁਹਾਡਾ ਛੋਟਾ ਬੱਚਾ ਵਾਂ। ਧੰਨਵਾਦ ਜੀ।